ਅੱਜ ਤਾਂ ਗੈਸ ਵੀ ਮੁੱਕਿਆ ਪਿਆ ਗਾ, ਉੱਤੋਂ ਮੀਂਹ ਦਾ ਮੌਸਮ ਆਗਾ। ਕੀ ਕਰਾਂ ਮੈਂ? ਰੋਟੀ ਸਬਜ਼ੀ ਬਣਾਉਣ ਦਾ ਹੀ ਫਿਕਰ ਹੋਇਆ ਪਿਆ ਗਾ। ਉਹ ਤਾਂ ਪਾਥੀਆਂ ਤਾਂ ਖੈਰ ਮੈਂ ਪਹਿਲਾਂ ਚੱਕ ਲਈਆਂ ਸੀ ਪਰਮਜੀਤ ਦੀਆਂ, ਇਹਨਾਂ ਦੀਆਂ ਹੀ ਲਿਆਉਣੀਆਂ ਪੈਣਗੀਆਂ ਹੁਣ ਵੀ। ਉਹ ਕਿਹੜਾ ਮੇਰੀ ਰਾਖੀ ਤੇ ਹੁੰਦੀ ਹੈਗੀ। ਥੋੜ੍ਹੀਆਂ ਜਿਹੀਆਂ ਚੱਕ ਲਿਆਉਣੀਆਂ ਚੋਰੀਆਂ ਛਪੋਰੀਆਂ ਆਸਾ ਪਾਸਾ ਜਿਹਾ ਦੇਖ ਕੇ, ਉਹ ਕਿਹੜਾ ਸਾਹਮਣੇ ਹੋਣਗੀਆਂ, ਕਿਹੜਾ ਪਤਾ ਲੱਗਦਾ ਉਹਨਾਂ ਨੂੰ। ਉਹਨਾਂ ਕਿੰਨਾ ਦੱਸ ਗਿਣ ਕੇ ਰੱਖੀਆਂ ਨੇਗੀਆਂ। ਪਹਿਲਾਂ ਵੀ ਢੋਲੀਆਂ ਸੀਗੀਆਂ ਇੰਨੀਆਂ। ਪਿਛਲੀ ਵਾਰ ਮੇਰਾ ਗੈਸ ਮੁੱਕਿਆ ਸੀਗਾ, ਉਹਦੇ ਵੀ ਤਿੰਨ ਚਾਰ ਡੰਗ ਮੈਂ ਰੋਟੀ ਸਬਜ਼ੀ ਉਹਨਾਂ ਦੀ ਪਾਥੀਆਂ ਨਾਲ ਹੀ ਬਣਾਈ। ਬੱਠਲ ਤਾਂ ਆਹੀ ਲੈ ਜਾਂਦੀ ਆ, ਕੇਰਾ ਇੰਨਾ ਕੀ ਭਰ ਜੇ ਬਹੁਤ ਆ। ਉਹਨਾਂ ਨੇ ਚੱਕ ਲਈਆਂ ਪਾਥੀਆਂ, ਪਹਿਲਾਂ ਤਾਂ ਬਹੁਤ ਪਈਆਂ ਸੀਗੀਆਂ, ਹੁਣ ਥੋੜ੍ਹੀਆਂ ਹੀ ਰਹਿ ਗਈਆਂ ਉੱਥੇ। ਉਹਨਾਂ ਵਿੱਚੋਂ ਹੀ ਦੇਖ ਲਿਆਉਣੀਆਂ ਛਾਂਟ ਕੇ, ਜੇ ਸੁੱਕੀਆਂ ਸੁੱਕੀਆਂ ਦਾ ਬੱਠਲ ਭਰ ਲਿਆਉਂਗੀ। ਬਥੇਰੀਆਂ ਪੱਥਦੀ ਸੀਗੀ, ਇੰਨੇ ਇੰਨੀਆਂ ਜੋੜ ਲੈਂਦੀ ਸੀ। ਹੁਣ ਪਤਾ ਨਹੀਂ ਇਹਨੂੰ ਕੀ ਸ਼ੱਕ ਹੋ ਗਿਆ, ਕੀ ਵਹਿਮ ਹੋ ਗਿਆ, ਪਾਥੀਆਂ ਚੱਕ ਕੇ ਅੰਦਰ ਰੱਖ ਲੈਂਦੀ ਹੈਗੀ, ਥੋੜ੍ਹੀਆਂ ਜਿਹੀਆਂ ਛੱਡਦੀ ਹੈ ਇੱਥੇ ਬਸ, ਜਿੰਨੀਆਂ ਕੁ ਸੁੱਕ ਜਾਣ। ਚੱਲ ਕੋਈ ਨਾ, ਜਿੰਨੀਆਂ ਮਰਜ਼ੀ ਹੋਣ, ਮੇਰਾ ਡੰਗ ਸਰਨਾ ਚਾਹੀਦਾ, ਮੇਰਾ ਕੰਮ ਨਿਕਲ ਜੇ, ਫਿਰ ਮੈਂ ਗੈਸ ਗੂਸ ਇੱਕ ਅੱਧਾ ਦਿਨ ਠਹਿਰ ਕੇ ਭਰਾ ਲੂੰਗੀ। ਪਾਥੀਆਂ ਤਾਂ ਸੁੱਕੀਆਂ ਹੀ ਲੱਗਦੀਆਂ ਨੇਗੀਆਂ, ਬੱਠਲ ਭਰ ਲੈਂਦੀ ਹਾਂ ਫਟਾਫਟ, ਆ ਨਾ ਜਾਵੇ ਕਿਤੇ ਹੋਰ ਇੱਥੇ ਮੇਰੀ ਗੁੱਤ ਨੂੰ ਮਰੋੜਾ ਦੇ ਲਿਆ ਕੇ। ਪਰ ਇੰਨੀ ਹਿੰਮਤ ਕਿੱਥੇ ਹੈਗੀ, ਮੈਂ ਕਿਹੜਾ ਘੱਟ ਆ, ਮੈਂ ਵੀ ਫੜ ਲੂੰ ਫਿਰ ਉੱਤੋਂ। ਮੈਂ ਕਿਹੜਾ ਮੰਨਣਾਗਾ, ਉਹਨੂੰ ਕੀ ਸੁਪਨੇ ਆਉਂਦੇ ਆ ਵੀ ਮੈਂ ਹੀ ਚੱਕਦੀ ਹੈਗੀ। ਐਂ ਤਾਂ ਹੁਣ ਪਤਾ ਹੀ ਆ ਫਿਰ ਮੇਰਾ, ਮੈਂ ਕੀ ਮੰਨਦੀ ਆ ਛੇਤੀ ਕਿਤੇ। ਜੇ ਦੇਖ ਵੀ ਲੈਤਾ ਮੈਂ ਫੇਰ ਵੀ ਨਹੀਂ ਮੰਨਦੀ। ਮੈਂ ਕਹੂੰ ਮੈਂ ਤਾਂ ਊਂ ਹੀ ਖੜੀ ਸੀ ਇੱਥੇ। ਚੱਲ ਪਾਲੀਆਂ ਉਹ ਤਾਂ ਹੈ ਤਾਂ ਸੁੱਕੀਆਂ ਹੀ, ਪਰ ਛਾਂਟ ਛਾਂਟ ਕੇ ਹੀ ਦੇਖਣੀਆਂ ਪੈਣਗੀਆਂ, ਹੋਰ ਨਾ ਕਿਤੇ ਬਾਹਲਾ ਟਾਈਮ ਲੱਗ ਜੇ। ਚੱਲ ਕੇਰਾ ਇੰਨੀ ਕੁ ਤਾਂ ਰੱਖਿਆ ਵਾਂ, ਹੋਰ ਨਾ ਕਿਤੇ ਆ ਜੇ। ਇੰਨੀ ਕੁ ਸਿੱਟਿਆ ਵਾਂ ਭੱਜ ਕੇ, ਕੇਰਾ ਪਾਣੀ ਪੂਣੀ ਗਰਮ ਹੋ ਜਾਊਗਾ, ਰੋਟੀ ਸਬਜ਼ੀ ਬਣ ਜੂਗੀ। ਅੰਦਰ ਰੱਖਦਾ ਫਟਾਫਟ, ਉੱਤੋਂ ਰੱਬ ਨੇ ਗਰਮੀ ਇੰਨੀ ਕਰ ਰੱਖੀ ਆ। ਹੋ ਹੋ, ਇੰਨਾ ਕੁ ਬੱਠਲ ਚੱਕੇ ਨਾਲ ਹੀ ਸਾਹ ਚੜ ਗਿਆ ਮੇਰਾ ਤਾਂ, ਭਾਰ ਲੱਗਦਾ ਮੈਨੂੰ ਤਾਂ। ਮੈਂ ਕਦੇ ਪਸ਼ੂਆਂ ਦਾ ਕਰਿਆ ਨਹੀਂ ਨਾ ਫਿਰ ਕੰਮ, ਮੈਂ ਕਿਹੜਾ ਪਸ਼ੂ ਰੱਖਦੀ ਹੈਗੀ। ਪੱਕਾ ਥਾਂ ਗਾ, ਪੱਕਾ ਘਰ ਆਗਾ। ਚੱਲ ਆ ਕੇਰਾ ਬਰਾਂਡੇ ਜਿਹੇ 'ਚ ਸੱਟ ਲੈਣੀ ਹੈਗੀ, ਉਹ ਕੀ ਅੰਦਰ ਆ ਕੇ ਦੇਖੂਗੀ। ਇੱਕ ਗੇੜਾ ਹੋਰ ਲਾ ਲੈਣੀ ਆ, ਹੁਣ ਤਾਂ ਅੰਦਰ ਬੈਠੀ ਹੋਊਗੀ ਉਹ ਤਾਂ। ਪਸ਼ੂ ਪਸ਼ੂ ਤਾਂ ਅੰਦਰ ਕਰੀ ਬੈਠੀ ਆ ਸਾਰੇ, ਨਹੀਂ ਤਾਂ ਅੱਗੇ ਨੀਰਾ ਨੂਰਾ ਜਿਹਾ ਬਾਹਰ ਪਾਉਂਦੀ ਫਿਰਦੀ ਹੁੰਦੀ ਹੈਗੀ, ਗੋਹਾ ਗਾਹਾ ਜਿਹਾ ਚੱਕਦੀ ਫਿਰਦੀ ਹੁੰਦੀ ਆ। ਫਟਾਫਟ ਇੱਕ ਇੱਕ ਗੇੜਾ ਹੋਰ ਲਾਣਾ, ਹੁਣ ਤਾਂ ਦਮ ਵੀ ਚੜਿਆ ਪਿਆ ਜਾਏ ਖਾਣੇ ਦਾ। ਚੱਲ ਪਾਣੀ ਧਾਣੀ ਪੀ ਕੇ ਮੈਂ ਫੇਰ ਕੰਮ ਕਰੂੰਗੀ। ਕੇਰਾ ਭੱਜ ਕੇ ਇੱਕ ਗੇੜਾ ਹੋਰ ਲਾ ਲਾਂ, ਹੁਣ ਮੈਂ ਬੋਲਾਂ ਬਾਹਰ ਦੇਖਾਂ।
ਬਾਹਰ ਤਾਂ ਭੀੜੀ ਬੈਠੀਆਂ ਨੇ, ਆ ਵੀ ਸ਼ੁਕਰ ਆ ਵੀ ਬਾਹਰ ਲੱਗਿਆ ਹੋਇਆ। ਜੇ ਬਾਹਰ ਖੁੱਲਾ ਹੁੰਦਾ ਉਹਨੇ ਦੇਖ ਲੈਣਾ ਸੀਗਾ। ਫਟਾਫਟ ਇੱਕ ਗੇੜਾ ਹੋਰ ਲੈ ਜਾ। ਸੁੱਕੀਆਂ ਸੁੱਕੀਆਂ ਉੱਧਰ ਤਾਂ ਗਿੱਲੀਆਂ ਨੇਗੀਆਂ। ਬਾਹਲੀ ਚਲਾਕ ਹੈਗੀ, ਗਿੱਲੀਆਂ ਗਿੱਲੀਆਂ ਤਾਂ ਰੱਖ ਲੈਂਦੀ ਹੈ, ਸੁੱਕੀਆਂ ਸੁੱਕੀਆਂ ਥੱਲੇ ਧਰਦੀ ਹੈਗੀ। ਚਲ ਮੇਰਾ ਡੰਗ ਸਰ ਜੂਗਾ। ਫਟਾਫਟ ਤਿੰਨ ਚਾਰ ਬੱਠਲ ਇਕੱਠੇ ਕਰ ਲਾ, ਪਾਣੀ ਪੂਣੀ ਦੀ ਮੌਜ ਹੋ ਜੂ। ਮੀਂਹ ਦਾ ਕੀ ਪਤਾ ਕਿੰਨੇ ਦਿਨ ਨਾ ਹਟੇ। ਰੱਬ ਬਾਹਲੀ ਗਰਮੈਸ਼ ਕਰੀ ਬੈਠਾ, ਮੀਂਹ ਤਾਂ ਆਇਆ ਲੈ। ਦੋ ਦਿਨਾਂ ਦਾ ਕੰਮ ਸਾਰ ਲੂੰਗੀ। ਹੋਰ ਪਾ ਲੈਂਦੀ ਆ, ਤਾਂ ਸੁੱਕੀਆਂ ਹੀ ਨਹੀਂ ਆ, ਭਰ ਲੈਂਦੀ ਆ ਬੱਠਲ। ਉੱਧਰ ਤਾਂ ਥੋੜ੍ਹੀਆਂ ਜਿਹੀਆਂ ਗਿੱਲੀਆਂ ਸੀਗੀਆਂ। ਦਿੰਨੀ ਆ ਸਮਾਰ ਕੇ ਪਤਾ ਇਹਨੂੰ, ਬਥੇਰੀਆਂ ਪੱਥਦੀ ਆ। ਇੰਨੀਆਂ ਇਹਨੇ ਕੀ ਕਰਨੀਆਂ ਨੇ? ਨਾਲੇ ਗੈਸ ਚਲਾਉਂਦੀ ਆ, ਨਾਲੇ ਚੁੱਲ੍ਹਾ ਬਾਲਦੀ ਆ, ਉੱਤੋਂ ਉਹ ਗੋਬਰ ਗੈਸ ਜਿਹਾ ਲਵਾ ਰੱਖਿਆ ਹੈਗਾ। ਪਰ ਗੋ ਹਾਂ ਕਈ ਦਿਨ ਹੋ ਗਏ ਪੱਥਿਆ ਨਹੀਂ ਗੋਹਾ ਇਹਨੇ। ਮੈਨੂੰ ਲੱਗਦਾ ਉਹ ਗੋ ਗੋਬਰ ਗੈਸ ਨਵਾਂ ਲਵਾ ਲਿਆ ਨਾ, ਉਹਦੇ 'ਚ ਪਾਉਂਦੀ ਹੋਊਗੀ ਗੋਹਾ, ਤਾਂਹੀਓ ਨਹੀਂ ਪਾਥੀਆਂ ਜੁੜਦੀਆਂ ਇੰਨੀਆਂ, ਹੁਣ ਘੱਟ ਹੁੰਦੀਆਂ ਨੇ। ਚੱਲ ਮੈਂ ਇਹ ਗੱਲਾਂ ਤੋਂ ਕੀ ਲੈਣਾਗਾ, ਮੈਂ ਫਟਾਫਟ ਪਾਥੀਆਂ ਹੋਰ ਜੋੜਾਂ। ਅੱਜ ਤਾਂ ਮੈਨੂੰ ਲੱਗਦਾ ਮੈਂ ਕਮਲੀ ਹੋ ਜੂ ਪਾਥੀਆਂ ਚੱਕ ਚੱਕ। ਬਾਹਲੀਆਂ ਸੋਹਣੀਆਂ ਸੁੱਕੇ ਸੁੱਕੇ ਪਾਥੀਆਂ। ਊਂ ਤਾਂ ਭੈੜੀ ਵੀ ਆ, ਮੇਰੇ ਨਾਲ ਲੜ ਹੀ ਨਾ ਪਵੇ ਜੇ ਦੇਖ ਲਿਆ। ਲੜਨ ਨੂੰ ਫਿਰ ਮੇਰੇ ਤੇ ਕੀ ਬੰਬ ਸਿੱਟ ਦੂਗੀ, ਮੈਂ ਕਿਹੜਾ ਘੱਟਾਂਗੀ। ਕਹਿ ਦੂਗੀ ਬਾਹਲਾ ਭੜਕਣ ਲੱਗੀ। ਮੈਂ ਕਿ ਤੈਨੂੰ ਕਿ ਸੁਪਨੇ ਆਉਂਦੇ ਆ ਵੀ ਮੈਂ ਤੇਰੀਆਂ ਪਾਥੀਆਂ ਚੱਕੀਆਂ? ਮੈਂ ਤਾਂ ਉਹ ਨਾਲ ਦੇ ਗੁਆਂਢੀਆਂ ਤੋਂ ਮੁੱਲ ਪੁੱਛੀਆਂ ਸੀ, ਮੁੱਲ ਲੈਤੀਆਂ ਨੇ। ਪੰਜ ਰੁਪਏ ਦੀ ਇੱਕ ਪਾਥੀ ਦਿੱਤੀ ਅਗਲੀ ਨੇ ਮੈਨੂੰ। ਮੈਂ ਕਿ ਸੱਚ ਦੱਸਣਾਗਾ। ਫਟਾਫਟ ਚੱਕ ਲਾ ਛੇਤੀ ਛੇਤੀ। ਹਿੰਮਤ ਕਰ ਮਨਦੀਪ, ਹਿੰਮਤ ਮਨਪ੍ਰੀਤ, ਮਾੜੀ ਜਿਹੀ ਹਿੰਮਤ ਕਰ ਲਾ, ਕਿਤੇ ਹੋਰ ਤੈਨੂੰ ਫੜ ਲੈ ਉੱਤੋਂ ਆ ਕੇ। ਤੂੰ ਸੱਸ ਵੀ ਭੈੜੀ ਐ ਇਹਦੀ ਤਾਂ, ਕਹੂਗੀ ਲੈ ਤੂੰ ਤਾਂ ਕਹਿੰਦੀ ਹੁੰਦੀ ਸੀਗੀ ਮਨਪ੍ਰੀਤ ਚੱਕਦੀ ਨਹੀਂ ਚੀਜ਼, ਤੇਰੇ ਉਹਦੇ ਦੀਆਂ ਪਾਥੀਆਂ ਮਨਪ੍ਰੀਤ ਹੀ ਚੱਕੀ ਜਾਂਦੀ ਆ। ਨੂੰਹ ਸੱਸ ਮੇਰੇ ਮਗਰ ਪਈ ਆ, ਮੈਨੂੰ ਸਿਆਪਾ ਖੜਾ ਹੋ ਜਾਊਗਾ। ਮੈਂ ਕੋਈ ਡਰਦੀ ਆ ਇਹਨਾਂ ਤੋਂ, ਪੈਂਦੀਆਂ ਮਗਰ ਪੈ ਜਾਂਦੇ, ਡਰਨ ਵਾਲੇ ਚ ਤਾਂ ਮੈਂ ਹੈ ਹੀ ਨੀ ਗੀ। ਹੋ ਹੋ ਚੋਰੀ ਕਰਨ ਦੇ ਚੱਕਰ 'ਚ ਮੈਂ ਤਾਂ ਸਾਹ ਚੜਾਈ ਜਾਂਦੀ ਆ। ਤੂੰ ਗਰਮੀ ਵਾਲੀ ਆ, ਪਾਣੀ ਦੀ ਘੁੱਟ ਵੀ ਨਹੀਂ ਪੀਤੀ। ਹਾਏ ਹਾਏ ਬਾਹਲੀ ਗਰਮੀ ਆ, ਚੋਰੀ ਕਰਨੀ ਕਿਹੜਾ ਸੌਖੀ ਹੈਗੀ, ਬੰਦਾ ਸਾਹ ਚੜਾ ਬਹਿੰਦਾ ਗਾ। ਹਾਏ ਹਾਏ ਰੱਬਾ, ਇੱਕ ਜੀ ਕਰਦਾ ਦੋ ਕੁ ਮਿੰਟ ਦਮ ਲੈ ਲਾਂ, ਪਰ ਜੇ ਦਮ ਲੈਣ ਲੱਗ ਗਈ ਉਹ ਬਾਹਰ ਨਾ ਆ ਕੇ ਖੜ ਜੇ, ਫਿਰ ਮੈਂ ਤਾਂ ਜਮੇ ਨਹੀਂ ਚੱਕੀਆਂ ਜਾਣੀਆਂ। ਉਹ ਤਾਂ ਐਂ ਹੈਗਾ, ਇੰਨਾ ਵੀ ਬਹੁਤ ਹੈਗਾ, ਢਿੱਡ ਤਾਂ ਭਰਦਾ ਹੀ ਨਹੀਂ ਹੁੰਦਾ। ਜਿੰਨਾ ਕੁ ਹੈਗਾ ਬੰਦੇ ਨੂੰ ਉਨੇ ਨਾਲ ਖੁਸ਼ ਹੋਣਾ ਚਾਹੀਦਾ। ਨਹੀਂ ਕੁਛ ਨਹੀਂ ਹੁੰਦਾ, ਚੱਲਣ ਦੇ। ਇੱਕ ਬੱਠਲ ਹੋਰ ਭਰ ਲਿਆਉਣੀ ਆ। ਰੋਟੀ ਸਬਜ਼ੀ ਨੂੰ ਵੀ ਹਨੇਰਾ ਹੋਈ ਜਾਂਦਾ। ਉੱਤੋਂ ਮੈਂ ਤਾਂ ਅੱਜ ਹਰੀ ਮੂੰਗੀ ਦੀ ਸਲਾਹ ਕਰਦੀ ਸੀਗੀ, ਪਰ ਹੁਣ ਤਾਂ ਮੈਨੂੰ ਕੋਈ ਡਰ ਨਹੀਂ ਹੈਗਾ, ਟੈਨਸ਼ਨ ਨਹੀਂ ਕਾਸੇ ਦੀ। ਹਰੀ ਮੂੰਗੀ ਤਾਂ ਹੁਣ ਪਾਥੀਆਂ ਦਾ ਝੋਕਾ ਲੱਗ, ਪਰ ਚੁੱਲ੍ਹਾ ਵੀ ਹੈ ਨਹੀਂ, ਚੁੱਲ੍ਹਾ ਬਣਾਉਣਾ ਪਊ ਮੈਨੂੰ ਤਾਂ ਜੇ ਪਾਥੀਆਂ ਚਲਾਉਣੀਆਂ ਪੈਣਗੀਆਂ। ਇੱਟਾਂ ਹੀ ਧਰ ਲੂੰਗੀ, ਚੱਲ ਇੱਟਾਂ ਦਾ ਚੁੱਲ੍ਹਾ ਬਣਾ ਕੇ ਨਾ ਪਾਥੀਆਂ ਲਾ ਕੇ ਵਿੱਚ ਫਿਰ ਮੂੰਗੀ ਦੀ ਦਾਲ ਉਹ ਕਰ ਦੂੰਗੀ। ਸਾਬਤ ਮੂੰਗੀ ਆ ਹਰੀ, ਗੈਸ ਤੇ ਤਾਂ ਟਾਈਮ ਹੀ ਬਾਹਲਾ ਲੈ ਜਾਂਦੀ ਹੈ, ਪਰ ਉੱਤੋਂ ਗੈਸ ਵੀ ਹੈ ਨਹੀਂਗਾ। ਪਾਥੀਆਂ ਨਾਲ ਤਾਂ ਵਧੀਆ ਬਣ ਜੂਗੀ, ਛੇਤੀ ਬਣ ਜੂਗੀ। ਹੁਣੀ ਧਰ ਦੂੰਗੀ, ਉਹਨੇ ਕੋਈ ਉਤਲਾ ਹੋਰ ਕੰਮ ਕਰ ਲੂੰਗੀ। ਦਾਲ ਦੀ ਟੈਨਸ਼ਨ ਤਾਂ ਮੁੱਕੀ, ਚਲ ਪਾਥੀਆਂ ਨਾਲ ਦਾਲ ਦਾ ਹੱਲ ਤਾਂ ਹੋ ਗਿਆ। ਕਿਉਂ ਆਹੀ ਜਿਹੀ ਦਾਲ ਤਾਂ ਕਲਡੀ ਤਾਂ ਫਿਰ ਟਾਈਮ ਲੈ ਲੈਂਦੀ ਆ, ਹੌਲੀ ਹੌਲੀ ਬਣਦੀ ਹੈਗੀ। ਆਹ ਤਾਂ ਮੈਨੂੰ ਲੱਗਦਾ ਹੁਣ ਗਿੱਲੀਆਂ ਜਿਹੀਆਂ ਆ ਗਈਆਂ ਥੱਲੇ, ਇਹਨਾਂ 'ਚ ਦੇਖਾਂ। ਬਾਹਲੀ ਤੇਜ਼ ਹੈਗੀ, ਸੁੱਕੀਆਂ ਸੁੱਕੀਆਂ ਥੱਲੇ ਧਰ ਦਿੰਦੀ ਆ, ਗਿੱਲੀਆਂ ਗਿੱਲੀਆਂ ਤਾਹਾਂ ਧਰ ਲੈਂਦੀ ਆ, ਵੀ ਕੋਈ ਚੱਕ ਕੇ ਵੀ ਨਾ ਲੈ ਜੇ। ਮੈਨੂੰ ਤਾਂ ਲੱਗਦਾ ਘੱਟ ਗਈਆਂ, ਸੁੱਕੀਆਂ ਵੀ ਹੈ ਹੀ ਨਹੀਂ ਹੁਣ। ਚਲ ਕਿਤੇ ਆਈ ਵੀ ਨਾ ਸ਼ੱਕ ਹੋ ਜੇ ਵੀ ਫਰੋਲ ਕੇ ਗਈ ਆ। ਮੈਂ ਤਾਂ ਸਾਰੀਆਂ ਪਾਥੀਆਂ ਹੀ ਫਰੋਲਤੀਆਂ ਉਹਦੀਆਂ, ਉੱਧਰੋਂ ਵੀ ਫਰੋਲਤੀਆਂ, ਇੱਥੋਂ ਵੀ ਫਰੋਲਤੀਆਂ, ਇੱਧਰੋਂ ਵੀ ਫਰੋਲਤੀਆਂ। ਫਰੋਲੇ ਤੋਂ ਤਾਂ ਪਤਾ ਲੱਗੂਗਾ ਹੀ। ਨਾਲ ਪਾਥੀਆਂ ਤਾਂ ਇੱਕ ਜਮੀ ਘੱਟ ਰਹੀ ਆ। ਚਾਰ ਪੰਜ ਬੱਠਲ ਲਈ ਗਈ ਮੈਂ ਤਾਂ ਚੱਕ ਕੇ, ਦੋ ਬੱਠਲ ਤੜਕੇ ਵੀ ਚੱਕ ਲਏ ਸੀ, ਠੰਡੇ ਠੰਡੇ ਚੱਕ ਲਏ ਸੀਗੇ। ਚਲ ਕੋਈ ਨਾ, ਪਾ ਲੈਣੀ ਆ ਦੋ ਕੁ ਹੋਰ, ਦੇਖੀ ਜਾਊਗੀ। ਬਥੇਰੀਆਂ ਮੱਝਾਂ ਪਾਲਦੀ ਆ, ਪੱਥ ਲੂਗੀ ਹੋਰ। ਆ ਦੋ ਦਿਨ ਨਾ ਪੱਥੂ, ਚਾਰ ਦਿਨ ਨਾ ਪੱਥੂ, ਮੀਂਹ ਦਾ ਕਰਕੇ ਮੁੜ ਕੇ ਫੇਰ ਇਹ ਤਾਂ ਉਨੀਆਂ ਹੀ ਜੋੜ ਲੂਗੀ। ਬਥੇਰੀਆਂ ਵੇਚਦੀ ਆ ਸਿਆਲ ਚ ਜੋੜ ਜੋੜ ਕੇ। ਐਡੀ ਮਾੜੀ ਨੀਤ ਹੈਗੀ, ਦਸ ਰੁਪਏ ਪਾਥੀ ਵੇਚਦੀ ਆ ਇੱਕ। ਪਤਾ ਨਹੀਂ ਕਾਹਦਾ ਲਾਲਚ ਹੈ ਇਹਨੂੰ ਇੰਨਾ। ਨਾਲ ਅਗਰੀ ਦੀ ਆਮਦਨ ਆ ਘਰੇ, ਚਾਰ ਚਾਰ ਜੀ ਆ ਸਾਰੇ ਖਾਣ ਵਾਲੇ, ਫਿਰ ਵੀ ਮਰਗੂ ਮਰਗੂ ਕਰਦੀ ਰਹਿੰਦੀ ਹੈਗੀ। ਇੰਨਾ ਕੰਜੂਸਪਣਾ ਵਰਤਦੀ ਆ। ਹਜੇ ਆਏ ਨਹੀਂ ਦੇਖਣਾ ਵੀ ਚੱਲ ਵਿਚਾਰੀ ਕੋਲ ਗੈਸ ਹੈ ਨਹੀਂ ਸੀ, ਚੱਕ ਲਈਆਂ ਤਾਂ ਚੱਕ ਲਈਆਂ। ਆਏ ਨਹੀਂ ਪਤਾ ਕੀ ਕਹੂਗੀ ਜੇ ਦੇਖ ਲਈਆਂ ਤਾਂ।
ਚੱਲ ਪਾਥੀਆਂ ਤਾਂ ਮੇਰੀਆਂ ਵਾਹਵਾ ਹੋ ਗਈਆਂ, ਇਹ ਤਾਂ ਮੈਨੂੰ ਦਸ ਪੰਦਰਾਂ ਦਿਨ ਨਹੀਂ ਮੁੱਕਣੀਆਂ ਹੈਗੀਆਂ। ਮੇਰੇ ਕਿਹੜਾ ਬਾਹਲਾ ਟੱਬਰ ਆ, ਚਾਰ ਜਣੇ ਅਸੀਂ। ਥੋੜੀ ਥੋੜੀ ਦੋ ਦੋ ਚਾਰ ਚਾਰ ਕਰਕੇ ਮੈਂ ਚਾਲਿਆ ਕਰੂੰਗੀ। ਮੌਜ ਲੱਗ ਗਈ ਮੈਨੂੰ ਤਾਂ। ਗੈਸ ਦਾ ਵੀ ਫਾਇਦਾ ਹੋ ਗਿਆ, ਲੱਕੜਾਂ ਦਾ ਵੀ ਫਾਇਦਾ ਹੋ ਗਿਆ। ਜੇ ਐ ਮੀਂਹ ਦੀ ਠੰਡ ਜੀ ਰਹੀ ਫਿਰ ਤਾਂ ਮੈਂ ਗੈਸ ਵੀ ਲੇਟ ਹੀ ਭਰਾ ਲੂੰਗੀ। ਕਿਹੜਾ ਲਊ ਗੈਸ ਤੇ ਹਜ਼ਾਰ ਰੁਪਈਆ? ਪਾਥੀਆਂ ਫਰੀ ਦੀਆਂ ਨੇਗੀਆਂ। ਚੱਲ ਹੁਣ ਤਾਂ ਮੈਂ ਪਾਣੀ ਪੂਣੀ ਪੀ ਲੈਂਦੀ, ਫਿਰ ਦੇਖ ਲੂੰਗੀ ਵਿੱਚ ਦੀ।
ਬੇਬੇ, ਸਬਜ਼ੀ ਕਾਹਦੀ ਬਣਾਈਏ?
ਕੱਦੂ ਬਣਾ ਲਾਂਗੇ ਪੁੱਤ।
ਕੱਦੂ ਤਾਂ ਕੱਲ ਰਾਤ ਬਣਾਇਆ ਸੀ।
ਫਿਰ ਹੋਰ?
ਹੋਰ ਮੂੰਗੀ ਨੇ ਬਣਾ ਲਈਏ ਕਿ ਕਾਲੇ ਛੋਲੇ ਬਣਾ ਲਈਏ?
ਕਾਲੇ ਛੋਲੇ ਬਣਾ ਲਾ।
ਕਾਲੇ ਛੋਲੇ ਬਣਾ ਲੈਣੇ ਆ ਹਨਾ। ਮੈਂ ਲਾ ਗੰਡੇ ਦੇ ਜਾਨੀ ਆ ਬੇਬੇ ਤੈਨੂੰ, ਤੂੰ ਕੱਟ ਲਈ ਚੰਗਾ, ਮੈਂ ਫਿਰ ਪਾਥੀਆਂ ਚੱਕ ਲਿਆਉਣੀ ਆ।
ਚੰਗਾ ਚੰਗਾ।
ਲੈ ਬੇਬੇ ਕੱਟ ਦੇ ਕੇ ਮੈਂ ਇਹੋ ਕਰਦੀ ਆ, ਨੇਰੀ ਚੜੀ ਹੁੰਦੀ ਹੈਗੀ, ਮੈਂ ਪਾਥੀਆਂ ਚੱਕ ਲਿਆ ਚੰਗਾ, ਗੋਹੇ ਲਾ ਕੇ ਰੱਖ ਦਾਂਗੇ, ਤੜਕਾ ਗੈਸ ਤੇ ਲਾ ਲਾਂਗੇ। ਪਾ ਲਿਆਉਣੀ ਥੋੜੀਆਂ ਜਿਹੀਆਂ। ਹਾਂ ਕੀ ਪਾਥੀਆਂ ਕਿੱਧਰ ਗਈਆਂ ਇੱਥੋਂ? ਹੈ ਬੇਬੇ ਨੂੰ ਆਵਾਜ਼ ਮਾਰਦੀ ਆ। ਬੇਬੇ ਉਰੇ ਆਈ ਮੜੇ ਭੱਜ ਕੇ,
ਓ ਕੀ ਹੋ ਗਿਆ?
ਆ ਦੇਖੀ ਲੈ ਪਾਥੀਆਂ, ਤਿੰਨ ਚਾਰ ਬੱਠਲ ਕਿੱਧਰ ਗਏ ਪਾਥੀਆਂ ਦੇ?
ਨੀ ਨਪੁੱਤਿਆਂ ਦੀ ਤੇ ਕੋਈ ਸਾਰੀਆਂ ਹੀ ਲੈ ਗਿਆ ਚੱਕ ਕੇ।
ਹਾਂ ਸਾਰੀਆਂ ਲੈ ਗਿਆ ਕੋਈ।
ਬੂ ਹੁਣ ਕੀ ਕਰੀਏ, ਬਾਹਰ ਡਾਈ ਰੱਖਦੇ ਆ ਸਾਰਾ ਦਿਨ।
ਇੱਕ ਤਾਂ ਬਾਹਰ ਭੇੜ ਕੇ ਬਹਿ ਗਈਆਂ ਸੀ ਆਪਾਂ ਵੀ ਚੱਲ ਹਨਾ,
ਇਹ ਤਾਂ ਕੋਈ ਰੱਜ ਨਹੀਂ ਲਿਆ ਕੇ ਪਾਥੀਆਂ।
ਡਰ ਹੀ ਲੱਗਿਆ ਕਿਸੇ ਨੂੰ ਪਾਥੀਆਂ ਚੱਕਦਿਆਂ ਨੂੰ।
ਬੇਸਨ ਸੀ ਚੱਕੇ, ਬਾਹਰ ਆੜੇ ਦਾ ਕਰਕੇ ਚੱਕੀ ਗਈਆਂ।
ਹਾਏ ਮੇਰਾ ਤਾਂ ਬੀਪੀ ਵੱਧ ਗਿਆ ਦੇਖ ਕੇ।
ਹੁਣ ਫੇਰ ਬਾਹਰ ਖੋਲੋ, ਬਾਹਰ ਖੋਲ ਕੇ ਰੱਖੋ, ਉੱਤੋਂ ਫੜਾਂਗੇ ਕਿਸੇ ਨੂੰ।
ਹੁਣ ਕੀ ਦੱਸਾਂ ਮੈਂ, ਬਾਹਰ ਖੋਲ ਕੇ ਰੱਖ ਬੇਬੇ। ਐ ਕਿਸੇ ਨੂੰ ਜਮੀ ਨਹੀਂ ਐ ਪਰਵਾਹ ਹੀ ਨਹੀਂ ਮੰਨੀ ਕਿਸੇ ਨੇ ਵੀ ਇਹ ਘਰੇ ਵੱਸਦੇ ਹੈਗੇ, ਲੈ ਲਓ ਪਾਥੀਆਂ, ਉਹ ਤਾਂ ਸਾਰੀਆਂ ਗਿੱਲੀਆਂ ਪਈਆਂ ਨੇਗੀਆਂ।
ਸੁੱਕੇ ਸੁੱਕੇ ਤਾਂ ਲੈ ਗਈ ਕੋਈ ਚੱਕ ਕੇ।
ਕੌਣ ਹੋਇਆ ਬੇਬੇ?
ਕੀ ਪਤਾ ਹੁਣ ਕੌਣ ਹੋਇਆ, ਫੜਿਆ ਜਾਊਗਾ ਅੱਜ।
ਮੇਰੀ ਗੱਲ ਸੁਣ, ਇੱਕ ਵਾਰ ਇੱਕ ਵਾਰੀ ਨਾ ਪਹਿਲਾਂ ਮਨਪ੍ਰੀਤ ਵੀ ਆਈ ਸੀ ਮੇਰੇ ਕੋਲੇ, ਤੇ ਇੱਕ ਦਿਨ ਨਾ ਕਹਿੰਦੀ ਮੈਨੂੰ ਕਿ ਤੁਸੀਂ ਪਾਥੀਆਂ ਵੇਚਦੇ ਹੋਗੇ, ਉਹਨੂੰ ਪਤਾ ਹੀ ਹੈ ਵੀ ਪਾਥੀਆਂ ਵੇਚਦੇ ਆ।
ਹੈਂ ਅੱਛਾ। ਹਾਂ
ਮੈਂ ਕਿਹਾ ਹਾਂ। ਕਹਿੰਦੀ ਕਿੰਨੇ ਰੁਪਏ ਪਾਥੀ ਦੇਵੋਗੇ? ਮੈਂ ਕਿਹਾ ਅਸੀਂ ਦਸ ਰੁਪਏ ਪਾਥੀ ਦਿੰਦੇ ਆ।
ਹਾਂ
ਤੇ ਕਹਿੰਦੀ ਵੀ ਤੁਸੀਂ ਪੰਜ ਰੁਪਏ ਪਾਥੀ ਲੈ ਕੇ ਜਾਊਂਗੀ ਮੈਂ ਤਾਂ। ਤੇ ਮੈਂ ਕਿਹਾ ਵੀ ਪਾਥੀਆਂ ਦਾ ਹੀ ਫਰਕ ਹੁੰਦਾ ਹੈਗਾ, ਵੀ ਸਾਡੀਆਂ ਵੱਡੀਆਂ ਵੱਡੀਆਂ ਪਾਥੀਆਂ ਨੇਗੀਆਂ, ਤੇ ਵੀ ਉਹ ਜਿਹੜੇ ਪੰਜ ਵਾਲੀ ਹੁੰਦੀ ਹੈ ਛੋਟੀ ਪਾਥੀ ਹੁੰਦੀ ਹੈਗੀ।
ਹੂੰ ਹੂੰ
ਅਹ ਜਦੋਂ ਹਟੀ ਨਹੀਂ ਕਰਨਾ, ਮੈਂ ਕਿਹਾ ਤੂੰ ਲੈ ਜਾ ਚੱਲ ਦੋ ਬੱਠਲ ਹਨਾ, ਚੱਲ ਤੂੰ ਲੈ ਜਾ।
ਹਾਂ ਚੱਲ ਮੂੰਹ ਲੈ ਜਾ। ਹਾਂ
ਮੈਂ ਕਿਹਾ ਚੱਲ ਜੇ ਤੇਰੇ ਕੋਲ ਨਹੀਂ ਹੈਗੇ ਤੇ ਚੱਲ ਮੈਂ ਉਹਨੂੰ ਪਥੂਲੀਆਂ ਜਿਹੀਆਂ ਦੇ ਦੋ ਬੱਠਲ ਦੇਤੇ ਸੀਗੇ।
ਹਾਂ
ਇੱਕ ਦਿਨ ਮੈਨੂੰ ਸ਼ੱਕ ਪਿਆ ਵੀ ਜਿਵੇਂ ਉਧਰਲੇ ਬਾੜੇ ਚੋਂ ਗਹਾਰੇ ਕੋਲੋਂ ਨਾ ਪਾਥੀਆਂ ਲੈ ਕੇ ਗਈ ਹੁੰਦੀ ਆ ਉਹ, ਮੈਂ ਤਾਂ ਕਰਕੇ ਇੱਥੇ ਪੱਥਣ ਲੱਗ ਗਈ ਸੀ ਅੱਜ ਇਹ ਬਾਹਰ ਭੇੜਤਾ ਤੂੰ। ਮੈਨੂੰ ਸ਼ੱਕ ਤਾਂ ਹੈਗਾ ਸੀ ਉਹਦੇ ਵੀ, ਮੈਂ ਤੈਨੂੰ ਦੱਸਿਆ ਨਹੀਂਗਾ, ਪਰ ਪਤਾ ਦੇਖੇ ਬਿਨਾ ਆਪਾਂ ਕਹਿ ਨਹੀਂ ਸਕਦੇ ਹਨਾ।
ਲੈ ਮੈਂ ਉਹਨੂੰ ਤਾਂ ਹਾਂ
ਪਰ ਬਿੜਕ ਰੱਖਿਆ ਕਰ ਬੇਬੇ ਚੰਗਾ ਮਾੜੀ ਜੀ, ਮੈਂ ਆਉਣੀ ਆ, ਬੇਕਰ ਜ਼ਰੂਰ ਰੱਖੀ ਹੁਣ ਇਹਦੀ।
ਬੇਬੇ ਮੈਥੋਂ ਨਹੀਂ ਹੁੰਦਾ ਬਾਬਾ, ਮੈਂ ਤਾਂ ਪੈਣੀ ਮੇਰਾ ਤਾਂ ਬੀਪੀ ਵਧੀਆ ਹੁੰਦਾ, ਡਿਪਰੈਸ਼ਨ ਜਿਹਾ ਹੋ ਗਿਆ ਹੁਣ।
ਕਿਉਂ ਨਹੀਂ ਹੁੰਦਾ? ਲੈ ਲੈ
ਟਾਈਮ ਵਾਹਵਾ ਹੋ ਗਿਆ, ਨੀਰਾ ਪਾ ਦਈਏ, ਨਾਲੇ ਪਾਣੀ ਪਾਣੀ ਪਿਆ ਦਈਏ, ਪਾਣੀ ਦਾ ਵੀ ਟਾਈਮ ਹੋ ਗਿਆ। ਕਿਵੇਂ ਬੇਬੇ ਗੰਡਾ ਚੱਲੇ ਨਾ ਆ?
ਠੀਕ ਹੈ ਪੁੱਤ।
ਪਰਮੀਤ ਕਿਵੇਂ ਪੈ ਗਈ?
ਹੋਰ ਮੈਂ ਪੁੱਤ ਕੀ ਦੱਸਾਂ ਤੈਨੂੰ,
ਕੀ ਹੋ ਗਿਆ?
ਜੇ ਦੱਸਿਆ ਨਾ ਚਿਰ ਹੋਈ ਹੋਵੇ ਫੇਰ ਦੱਸਾਂ ਤੈਨੂੰ, ਜੇ ਪੈਸੇ ਚੱਕੇ ਗਏ ਹੁਣ ਫੇਰ ਦੱਸਾਂ।
ਅੱਛਾ ਅੱਛਾ,
ਤੇ ਆਪਣੀਆਂ ਤਾਂ ਪਾਥੀਆਂ ਹੀ ਚੱਕ ਲਈਆਂ ਆਉਂਦੀ ਪਈ ਐ। ਲੈ
ਇਹ ਪਾਥੀਆਂ ਦੇ ਕੀ ਗੱਲ, ਚਾਰ ਹੋਰ ਪ- ਉੱਥੇ ਪੱਥ ਲੈ ਪੱਥ।
ਪੱਥਰੀਆਂ ਸੌਖੀਆਂ ਪਈਆਂ ਨੇਗੀਆਂ।
ਜਵਾਕੜੀ ਨੇ ਬਸ ਉਹੀ ਗੱਲ ਪੱਥੀਆਂ ਨੇ ਤੇ ਫਿਰ ਉਹੀ ਸੁੱਕੀਆਂ ਕੋਈ ਲੈ ਗਈ ਕੋਈ ਚੱਕ ਕੇ ਲੈ।
ਉਹ ਕੋਈ ਗੱਲ ਨਹੀਂ, ਚਾਰ ਹੋਰ ਪੱਥ ਲਿਓ ਤੁਸੀਂ।
ਚਾਰ ਕੋਈ ਨਹੀਂ, ਚਾਰ ਘੱਟੋ ਘੱਟ ਪੰਜ ਛੇ ਬੱਠਲ ਲੈ ਗਈ ਕੋਈ ਚੱਕ ਕੇ।
ਉਹ ਜ਼ਿਆਦਾ ਫਿਰ ਹੁਣ ਜੇ ਬਲੱਡ ਵਧਾ ਕੇ ਥੋੜੀ ਪੈਣਾ ਹੁੰਦਾ, ਜਾਂ ਫੜ ਲਓ ਫਿਰ ਤੁਸੀਂ ਕਿਸੇ ਨੂੰ ਵੀ ਕਿਹੜਾ ਚੱਕਦਾ ਹੈਗਾ।
ਬਾਹਰ ਅੜਿਆ ਸੀ ਅੱਜ ਤਾਂ ਹੀ ਤੇ ਬਾਹਰ ਖੁੱਲਾ ਕਰ
ਫਿਰ ਬਾਹਰ ਖੋਲ ਕੇ ਰੱਖਿਆ ਕਰੋ ਨਾ।
ਬੰਦ ਕਰਤਾ ਬਾਹਰ ਅੱਜ। ਅੱਜ ਹੀ ਚੱਕੀਆਂ ਨੇ ਪਾਥੀਆਂ ਰਟੇ, ਅੱਜ ਹੀ ਚੱਕੀਆਂ ਨੇ।
ਕਿਤੇ ਤੇ ਅੱਜ ਹੀ ਬਾਰ ਬੰਦ ਹੋ ਗਿਆ ਤੇ ਅੱਜ ਹੀ ਚੱਕੇ ਗਈਆਂ ਤੇ ਬਲੱਡ ਵਧਾ ਕੇ ਪੈ ਗਈ।
ਇਹ ਤਾਂ ਪਈ ਹੈ ਕਹਿੰਦੀ
ਦਾਲ ਧਰਨੀ ਸੀ, ਸਾਰੀਆਂ ਗਿੱਲੀਆਂ ਰਹਿ ਗਈਆਂ ਉੱਥੇ, ਉਹ ਸੁੱਕੀਆਂ ਘਾਰੇ
ਮੈਨੂੰ ਫੜਾ ਕੇ ਗਈ ਹੈ ਗੰਢਾ ਲਸਣ, ਕਹਿੰਦੀ ਬੀਬੀ ਤੂੰ ਛਿੱਲ, ਕਹਿੰਦੀ ਮੈਂ ਪਾਥੀਆਂ ਲਿਆਵਾਂ, ਤੇ ਆਉਂਦੀ ਨਹੀਂ ਬਸ।
ਬੜਾ ਲੋਕਾਂ ਨੇ ਲੋੜਾ ਮਾਰਿਆ, ਉਹਦੇ ਪਾਥੀਆਂ ਚੋਰ ਕਰਨ ਲੱਗ ਗਏ।
ਹੋਰ ਲੱਪਾ ਪਾਥੀ ਚੋਰੀ ਹੋਈ ਜਾਂਦੀ ਹੈ, ਲੈ ਗੱਲ ਹੈ ਕੋਈ
ਜਮੀ ਸ਼ਰਮ ਹੀ ਨਹੀਂ ਮੰਨੀ ਕਿਸੇ ਨੇ,
ਹੂੰ
ਹੈ?
ਸ਼ਰਮ ਹੀ ਨਹੀਂ ਮੰਨੀਗੀ।
ਕੋਈ ਵੱਡੀ ਚੀਜ਼ ਤਾਂ ਕਹਿਦੀ, ਇਹ ਲੱਕੜ ਗੋਹਾ ਤਾਂ ਪਿਆ ਹੀ ਰਹਿੰਦਾ ਬਾਹਰੇ।
ਜਮਾ ਜਮਾ ਫਿਰ ਹਿਸਾਬ ਨਾਲ ਤਾਂ ਕੋਈ ਜੇ ਆਪਾਂ ਕੋਈ ਕਹੀ ਕੁਹੀ ਰਹੀ ਤਾਂ ਮੈਂ ਤਾਂ ਮਤਲਬ ਹੋਣੀ ਨਹੀਂ ਹੈ।
ਨਾ ਨਾ ਰਾਮ ਦਾ ਭਜਨ ਕਰ।
ਮੈਨੂੰ ਤਾਂ ਇੱਕ ਬੁੜੀ ਤੇ ਸ਼ੱਕ ਹੈਗਾ, ਮੈਨੂੰ ਤਾਂ ਮਨਪ੍ਰੀਤ ਤੇ ਸ਼ੱਕ ਹੈਗਾ।
ਕੀ ਤੇ ਤੈਨੂੰ ਕਿਵੇਂ ਸ਼ੱਕ ਪੈ ਗਿਆ ਤੇ?
ਮੈਨੂੰ ਬਸ ਉਹ ਸ਼ੱਕ ਜਾਗਾ ਉਹ ਤੇ, ਪਤਾ ਨਹੀਂ ਕਿਉਂ। ਮੈਥੋਂ ਇੱਕ ਵਾਰੀ ਪਾਥੀਆਂ ਮੰਗੀਆਂ ਸੀ ਉਹਨੇ, ਮੈਂ ਉਹਨੂੰ ਦੇ ਵੀ ਦਿੱਤੀਆਂ ਸੀ, ਫੇਰ ਵੀ ਉਹ ਮੈਨੂੰ ਐਂ ਲੱਗਿਆ ਵੀ ਜਿਵੇਂ ਬਾਅਦ ਚੋਂ ਲੈ ਗਈ ਹੁੰਦੀ ਆ ਬਾੜੇ ਚੋਂ ਮੈਨੂੰ ਬਿਨਾਂ ਦੱਸੇ ਤੋਂ। ਪਰ ਜਿੰਨਾ ਚਿਰ ਮੈਂ ਉਹਨੂੰ ਦੇਖਦੀ ਨਹੀਂ ਕਿਸ ਕੋਈ ਵੀ ਇਹ 'ਚ, ਉਹਨਾਂ ਚਿਰ ਮੈਂ ਕਹਿੰਦੀ ਨਹੀਂ।
ਪਹਿਲਾਂ ਤਾਂ ਮੈਂ ਤੈਨੂੰ ਇੱਕ ਦੱਸਦਾ, ਸ਼ੱਕ ਚੱਲ ਤੇਰਾ ਸਹੀ ਹੋਊਗਾ। ਪਹਿਲਾਂ ਆਪਾਂ ਨਾ ਜਦੋਂ ਤੋਂ ਬੰਦਾ ਫੜ ਲੇ ਉਹਦੇ ਆਪਾਂ ਸ਼ੱਕ ਕਹਿ ਸਕਦੇ ਵੀ ਇਹ ਬੰਦਾ ਫੜ ਲਿਆ। ਹੁਣ ਆਪਾਂ ਪਹਿਲਾਂ ਕੀ-
ਅੱਜ ਮੈਥੋਂ ਤਾਂ ਮੇਰੇ ਨਾਲ ਤਾਂ ਸੰਨੀ ਮੈਂ ਨਹੀਂ ਹੁੰਦੀ
ਅੰਨੀ ਤੇ ਤਾਂ ਕਿਹਾ ਵੀ ਨਹੀਂ ਜਾਂਦਾ ਪੁੱਤ।
ਹਾਂ, ਪਹਿਲਾਂ ਦੋਸ਼ ਲਾਉਣਾ ਮਾੜਾ ਹੈਗਾ ਹਨਾ।
ਹੂੰ ਅੰਨੀ ਦਾ
ਤੁਹਾਡੇ ਨਾਲ ਮੈਥੋਂ ਨਹੀਂ ਸੰਨੀ ਰਲਾਈ ਜਾਂਦੀ, ਅੱਜ ਆਪਦੀ ਲਾ ਲਓ।
ਸਨੀ ਤਾਂ ਫਿਰ ਮੈਂ ਹੀ ਲਾਊਂਗਾ,
ਮੈਂ ਤਾਂ ਦਾਲ ਧਰਨੀ ਸੀ, ਮੈਂ ਛੋਲੇ ਧਰ ਦਿੰਨੀ ਆ ਕਾਲੇ, ਚੱਲ ਉਬਲ ਜਾਣਗੇ।
ਮੈਂ ਸਨੀ ਲਾਉਣਾ ਫਿਰ ਉਹੀ ਆ ਨਾ। ਫਿਰ ਹੋਰ ਕੀ ਗੱਲ ਕਰੀਏ, ਤੂੰ ਤਾਂ ਹੁਣ ਤਾਂ ਬੀਬੀ ਵਧਾ ਕੇ ਬਹਿ ਗਈ। ਤੂੰ ਬੰਦੇ ਨੂੰ ਫੜ ਲਾ ਤੇ ਫਿਰ ਉਹਦੇ ਨਾਲ ਗੱਲਬਾਤ ਕਰਾਂ ਵੀ ਤੂੰ ਬਈ ਰੋਜ਼ ਚੋਰੀ ਕਰਕੇ ਵੇ ਲੈ ਜਾਂਦੀ ਆ।
ਹਾਂ ਆਏ ਫਿਰ ਬੀਪੀ ਵਧਾਏ ਤਾਂ ਨਹੀਂ ਕੁਛ ਬਣਦਾ।
ਦੇਖ ਕੇ ਹੈਰਾਨਾ ਆਇਆ, ਮੈਂ ਤਾਂ ਪਾਥੀਆਂ ਲੈਣ ਗਈ ਜਦੋਂ ਮੇਰੇ ਫਿਊਜ਼ ਉੱਡ ਗਏ ਉੱਥੇ।
ਹਾਂ, ਇਹ ਕੰਮ ਤਾਂ ਕਰ-
ਨੌਰੇ ਨੇ ਤਾਂ ਬੱਠਾ ਮਾਰਿਆ ਚਲਾ ਕੇ, ਕਹਿੰਦੀ ਸਾਰੀਆਂ ਪਾਥੀਆਂ ਲੈ ਗਈ ਕੋਈ ਬੀਬੀ ਚੱਕ ਕੇ ਕਹਿੰਦੀ।
ਕੰਮ ਤਾਂ ਕਰਨੇ ਹੀ ਪੈਣਗੇ ਆਪਾਂ ਨੂੰ। ਕੀਤਾ ਤਾਂ ਮਾੜਾ ਹੀ ਹੈ, ਬ- ਮਿਹਨਤ ਕਰਦਾ ਬੰਦਾ ਸਾਰਾ ਦਿਨ।
ਹੋਰ ਆਹ ਰਹਿ ਗਿਆ ਗੰਢਾ ਲਸਣ ਛਿੱਲਿਆ ਕਿੰਨਾ ਛੋਲੇ ਨੀ ਉਬਲਣੇ ਧਰੇ।
ਸੋਲਾਂ ਹੀ ਸ਼ਬਦ ਜਦ ਇਹ
ਹੋਰ ਤਾਂ ਉਹੀ ਧਰਦੀ ਸੀ ਮੈਂ ਕੱਦੂ,
ਮੈਂ ਕਿਹਾ ਚੱਲ ਦਾਲ ਬਣਾ ਲਾਂਗੇ ਛੋਲਿਆਂ ਦੀ।
ਜ਼ਮਾਨੀ
ਮੈਂ ਤਾਂ ਕੱਦੂ ਕਿਹਾ ਸੀ, ਮੈਨੂੰ ਕਹਿੰਦੀ ਛੋਲੇ ਕਾਲੇ ਛੋਲੇ ਧਰ ਲੈਂਦੇ।
ਵੀ ਆਏ ਆ ਵੀ ਤੂੰ ਦੋ ਲੈ ਜਾ ਪਾਥੀਆਂ, ਚਾਰ ਪਾਥੀਆਂ ਲੈ ਜਾ, ਇੱਕ ਬੱਠਲ ਚ ਅਮ, ਪੈ ਜਾਂਦੀਆਂ ਨੇ ਅੱਠ ਦਸ ਪਾਥੀਆਂ। ਇਹ ਤਾਂ ਮੈਨੂੰ ਤਾਂ ਲੱਗਦਾ ਕੋਈ ਦੋ ਟੋਕਰੇ ਲੈ ਗਈ ਪਾਥੀਆਂ ਦੇ ਤਿੰਨ।
ਮਾੜੀ ਗੱਲ ਕੀਤੀ ਹੈ। ਸਰਪੰਚ ਦੇ ਇਤਲਾਹ ਦੇ ਦਿੰਦੇ ਆ।
ਕੀ ਪਾਥੀਆਂ ਪਿੱਛੇ ਮਨਜੀਤ ਬੇਇੱਜ਼ਤੀ।
ਕਿਤੇ ਦੀ ਇਤਲਾਹ ਹੁਣ ਦੇ ਦੋ ਤਲਾਹ।
ਹੋਰ ਕੀ, ਹੋਰ ਹੱਲ ਹੀ ਕੋਈ ਨਹੀਂਗਾ।
ਹੱਲ ਬਈ ਰਾਖੀ ਰੱਖੋ, ਹੱਥੀ ਰੰਗੀ ਫੜੋ, ਹੱਥੀ ਰੰਗੀ ਫੜੋ,
ਬਾਹਰ ਅੱਜ ਖੋਲੀ ਬੈਠੇ ਅਸੀਂ, ਸਪੱਟ ਕਰ ਰੱਖਿਆ ਮੈਂ ਬੇਬੇ ਨੇ, ਹੁਣ ਬਾਹਰ ਨਹੀਂ ਡਾਉਂਦੇ ਅਸੀਂ।
ਠੀਕ ਹੈ,
ਹੱਥੀ ਰੰਗੀ ਫੜੋ।
ਹਾਂ, ਹੁਣ ਬਾਹਰ ਡਾਉਂਦੇ ਨਹੀਂ।
ਫੜੋ ਫਿਰ, ਐਂ ਨਹੀਂ ਲੋਟ ਆਉਂਦਾ ਹੈਂ।
ਹਾਂ ਫੜੀ ਜਾਊ।
ਮੈਨੂੰ ਪਹਿਲਾਂ ਵੀ ਸ਼ੱਕ ਪਿਆ
ਹਾਂ
ਤੇ ਮੈਂ ਤੁਹਾਨੂੰ ਐਂ ਕਹਿੰਦਾ ਸੀ, ਤੁਸੀਂ ਨਾ ਇੱਥੇ ਨਾ ਬੈਠਿਓ, ਤੁਸੀਂ
ਉਦੋਂ ਵੀ ਇੱਕ ਵਾਰੀ
ਹਾਂ
ਬਾਹਰ ਖੋਲ ਦਿਓ, ਤੁਸੀਂ ਉੱਥੇ ਬੈਠੋ ਤੇ ਕਹਿਣਾ ਆਪਣੇ ਚਵਾਰੇ ਦੇ ਉੱਤੋਂ ਦੀ ਹੋ ਜਾਓ।
ਹਾਂ ਆ ਕਿਸੇ ਉਹ ਦਿਨ ਸਾਧ ਦਾ ਇੱਕ ਦਿਨ ਚੋਰ
ਹਾਂ,
ਨਾ ਮੈਂ ਤਾਂ ਬੇਬੇ ਦਾ ਹੁਣ ਇੱਥੇ ਮੰਜਾ ਡਾ ਕੇ ਰੱਖਿਆ ਕਰੂੰਗੀ, ਮੇਰੀ ਦਾ ਇੱਥੇ ਬਿਠਾ ਕੇ ਰੱਖਿਆ ਕਰੂੰਗੀ ਸਾਹਮਣੇ, ਕੋਈ ਕਿਤੋਂ ਕਿਸੇ ਪਾਸੇ ਤੋਂ ਤੁਰ ਕੇ ਜਾਊ ਕੋਈ ਬੰਦਾ।
ਦਾ। ਮੈਂ ਹੁਣ ਤਾਂ ਮਸਾਂ ਪੱਥੀਆਂ ਸੀ, ਵਿਚਾਰੀ ਨੇ ਮੈਨੂੰ ਵੀ ਨਹੀਂ ਸੀ ਲਾਉਣਾ, ਮੈਨੂੰ ਕਹਿੰਦੀ ਗੋਹਾ ਪੱਥਿਆ ਮੈਂ ਥੱਲੇ ਆਵਾਂ, ਤੇ ਵਿਚਾਰੀ ਆਪ ਹੀ ਤੁਰੀ ਫਿਰਦੀ ਰਹਿੰਦੀ ਬਾੜੇ।
ਕਹਿ ਕੇ ਗੇੜੇ ਵੱਜਦੇ ਆ।
ਦੁੱਖ ਜਿਹਾ ਤਾਂ ਮੈਨੂੰ ਵੀ ਆਇਆ, ਵਿਚਾਰੀ ਸਾਰਾ ਦਿਨ ਜਵਾਕੜੀ ਤੁਰੀ ਫਿਰਦੀ ਰਹਿੰਦੀ ਹੈਗੀ। ਪਾਥੀਆਂ ਪੱਥਣੀਆਂ ਕਿਹੜਾ ਸੌਖੀਆਂ, ਇੱਕ ਪਾਥੀ ਨੂੰ ਤਿੰਨ ਵਾਰੀ ਥੱਲਦੇ ਆਪਾਂ, ਫੇਰ ਪਾਥੀ ਬਣਦੀ ਹੈ।
ਮਾੜੀ ਗੱਲ ਕੀਤੀ ਉਹਨੇ ਜਿਹੜਾ ਚੋਰੀ ਕਰਕੇ ਲੈ ਗਿਆ।
ਉਹੀ ਤਾਂ ਗੱਲ ਹੈ ਬੇਬੇ।
ਮਾੜੀ ਗੱਲ ਕੀਤੀ ਚੋਰੀ ਕਰਕੇ, ਵਿੱਚ ਮੰਗ ਕੇ ਲੈ ਲਓ, ਕਿਹੜਾ ਜਵਾਬ ਦਿੰਦਾ ਵਾਲਾ।
ਜਿੱਥੇ ਪਹਿਲਾਂ ਦੋ ਬੱਠਲ ਲੈ ਜਾਂਦਾ, ਕੋਈ ਹੋਰ ਲੈ ਜਾਂਦਾ ਮੰਗ ਕੇ, ਚੱਲ ਮੰਗੇ ਦਾ ਤਾਂ ਦੁੱਖ ਵੀ ਨਹੀਂ ਆਉਂਦਾ ਪੁੱਤ।
ਦੁੱਖ ਵੀ ਨਹੀਂ ਆਲਾ, ਵੱਧ ਤੋਂ ਵੱਧ ਦੇ ਦਿੰਦਾ ਵੀ ਲੈ ਜਾ ਕੋਈ ਗੱਲ ਨਹੀਂ,
ਹੂੰ, ਲੈ ਜਾ ਭਾਈ, ਜੇ ਮੰਗਣੀ ਆ ਗਿਆ ਆ ਕਿ ਉਦੋਂ ਮਰਿਆ ਤਾਂ ਉਹ ਹੁੰਦਾ ਜਿਹੜਾ ਮੰਗਣ ਆਉਂਦਾ, ਉਦੋਂ ਮਰਿਆ ਉਹ ਹੁੰਦਾ ਮੂਹਰੋਂ ਜਿਹੜਾ ਜਵਾਬ ਦਿੰਦਾ ਹੈ।
ਮੰਗ ਜਵਾਬ ਦਿੰਦਾ ਗਾ।
ਜਵਾਬ ਤਾਂ ਬੇਬੇ ਆਪਾਂ ਦਿੰਦੀ ਨਹੀਂ ਕਿਸੇ ਨੂੰ।
ਨਾ ਜਵਾਬ ਦੇਣਾ ਵੀ ਨਹੀਂ ਚਾਹੀਦਾ।
ਪਹਿਲਾਂ ਸਿਆਲ ਚ ਚੱਕੀਆਂ ਗਈਆਂ ਬੇਬੇ, ਉਦੋਂ ਦੇਖ ਆਪਾਂ ਉਦੋਂ ਨਹੀਂ ਕਿਹਾ ਚੱਲ ਕੋਈ ਨਹੀਂ।
ਹੂੰ,
ਬਸ ਆਪਾਂ ਮੈਨੂੰ ਤਾਂ ਕੰਮ ਕਰਨੇ ਹੀ ਪੈਣਗੇ।
ਫਿਰ ਹੋਰ ਕੀ ਧੀਏ, ਮੈਥੋਂ ਨਹੀਂ ਕੁਛ।
ਤੂੰ ਐਂ ਕਰ, ਹੌਸਲਾ ਕਰ ਤੇ ਮੈਂ ਦਵਾਈ ਦਵਾ ਦਿੰਦਾ ਤੈਨੂੰ, ਤੇ ਤੂੰ ਦਵਾਈ ਕਿਰਾਂ ਬੀਪੀ ਚੈੱਕ ਕਰਾ ਦੇ, ਤੂੰ ਰੋਟੀ ਰੋਟੀ ਬਣਾ ਕੇ ਰਾ।
ਹਾਂ, ਹੋਰ ਉੱਤੋਂ ਮੌਸਮ ਖਰਾਬ ਹੋਇਆ ਪਿਆ ਪੁੱਤ, ਇਹ ਤਾਂ ਕੰਮ ਕਰਨਾ ਹੀ ਪਊਗਾ ਹੁਣ, ਮੈਥੋਂ ਨਹੀਂ ਹੁੰਦਾ ਕੁਛ, ਨਹੀਂ ਮੈਂ ਕਰ ਲਾਂ।
ਮੌਸਮ ਖਰਾਬ ਹੈ। ਹੂੰ ਤੂੰ ਜਾ ਭੱਜ ਕੰਮ ਕਰ ਕੇ ਰਾ।
ਲਾ ਤੜਕਾ ਤੁੜਕਾ ਪਤੀ ਬਣ ਕੇ।
ਫੜੋ ਕੋਈ ਚੋਰ ਕਿਹੜਾ ਕੱਲ ਤੋਂ।
ਮੈਂ ਬੈਠੀ ਆਂ ਇੱਥੇ, ਕੀ ਕਰੀਏ, ਉਦੋਂ ਦੀ ਪਈ ਹੈਗੀ।
ਫਿਰ ਫਿਕਰ ਕਰ ਗਈ,
ਫਿਕਰ ਕਰਦੀ, ਪੱਥਣੀਆਂ ਕਿਹੜਾ ਸੌਖੀਆਂ ਨੇ ਮਨਜੀਤ, ਬਹੁਤ ਔਖੀਆਂ ਲੱਗਦਾ ਹੈ।
ਦੁੱਖ ਤਾਂ ਲੱਗਦੀ ਹੈ। ਹੂੰ
ਆਪਾਂ ਇੱਕ ਵਾਰ ਤਿੰਨ ਵਾਰੀ ਪਾਥੀ ਨੂੰ ਥੱਲਦੇ ਆ, ਫੇਰ ਪਾਥੀ ਬਣਦੀ ਹੈ।
ਜਮਾ ਉਹ ਤਾਂ ਉਹਨਾਂ ਦਾ ਪੱਥੀਆਂ ਪਤਾਈਆਂ ਮਿਲ ਗਈਆਂ।
ਹਾਂ, ਮਿਲ ਗਈਆਂ ਸੁੱਕੀਆਂ ਸਕਾਈਆਂ,
ਹੂੰ ਕੋਈ ਬਾਹਲੀ ਦੂਰ ਵਾਲੀ ਹੋਊ ਤਾਂ ਗਮਾਂਡ ਦੀ ਹੋਊ ਆਪਣੇ।
ਜਦੋਂ ਬਾਹਰ ਭੜ ਗਿਆ ਬਈ ਉਹਦੀ ਲੱਗ ਗਈ ਚੱਕਣ।
ਹਾਂ ਗੱਲ ਸਹੀ ਹੈ।
ਹੂੰ,
ਬੇਬੇ ਮੈਂ ਤੂੜੀ ਪਾ ਦਾਂ ਤੇ ਪਰਮਜੀਤ ਤਾਂ ਕਿਹੜਾ ਪਾਊਗੀ ਅੱਜ, ਉਹਦਾ ਬਲੱਡ ਜਿਹਾ ਵਧਾਈ ਬੈਠੀ ਆ ਤਾਂ।
ਰਲਾ ਦੇ ਪੁੱਤ ਸੰਨੀ।
ਹੋਰ ਉਹਦਾ ਕਿਹੜਾ ਹੋਊ ਅੱਜ, ਕਿ ਉਹਦਾ ਬਲੱਡ ਵਧਾ ਗਈ ਪਾਥੀਆਂ ਪਿੱਛੇ ਹਨਾ।
ਹਾਂ, ਉਹ ਤੋਂ ਨਹੀਂ ਅੱਜ ਕੁਛ ਹੁੰਦਾ। ਨਹੀਂ ਨਹੀਂ, ਉਹ ਤੋਂ ਨਹੀਂ ਹੁੰਦਾ। ਹੋਰ ਸਮਾਂ ਉਹਨੂੰ ਦਵਾਈ ਦਵਾਈ ਦਵਾ ਸੰਨੀ ਪਾ।
ਦਵਾਈ ਦਵਾ ਦਿੰਦੇ ਆ, ਘਬਰਾਹਟ ਕਰੀ ਜਾਂਦੀ ਹੈ ਬਾਹਲੀ,
ਹਾਂ, ਸੰਨੀ ਪਾ। ਹੋਰ ਇਹ ਤਾਂ ਜੇ ਦਿਲ ਤੇ ਗੱਲ ਲਾ ਲੈਂਦੀ ਐਂ ਡਿੱਗ ਪਾਉਂਦੀ ਹੈ।
ਟੈਨਸ਼ਨ ਤੈਨੂੰ ਐ ਹੋ ਗਈ ਮੇਰੀਆਂ ਪਾਥੀਆਂ ਲੈ ਗਿਆ।
ਹੋਰ ਹੁੰਦਾ ਹੀ ਹੈ ਮਨਜੀਤ।
ਮੈਂ ਪਾ ਦਾਂ ਕਿਰਾ ਫਿਰ ਉਧਰ ਲਿਆਵਾਂ ਤੂੜੀ।
ਹੋਰ ਤੂੜੀ ਵੀ ਨਹੀਂ ਉਹ ਤੋਂ ਤਾਂ ਪੈਣੀ ਅੱਜ।
ਹੋਰ ਇੱਧਰ ਦੇਖ ਕੇ।
ਮਨਜੀਤ, ਮੈਂ ਉਹ ਮਨਪ੍ਰੀਤ ਦੀ ਬੀਬੀ ਦਾ ਪਤਾ ਲੈ ਆਵਾਂ, ਢਿੱਲੀ ਜੀ ਹੈਗੀ।
ਅੱਛਾ, ਠੀਕ ਨਹੀਂ ਹਜੇ ਉਹ?
ਨਾ ਠੀਕ ਨਹੀਂ ਹੈਗੀ।
ਚੱਲ
ਜਿਉਂਦਿਆਂ ਦੇ ਮੇਲੇ, ਤੂੰ ਹੌਲੀ ਹੌਲੀ ਕਰ ਲੈ ਕੰਮ।
ਨਾ ਨਾ ਕੋਈ ਨਾ, ਕੰਮ ਤਾਂ ਮੈਂ ਕਰ ਨਾ ਕੋਈ ਨਾ, ਜਾਇਆ ਬੇਬੇ।
ਹਾਂ, ਕਾਹਲ ਨਾ ਕਰੀ ਚੰਗਾ। ਹਾਂ, ਚੰਗਾ। ਇਹ ਪਾਥੀਆਂ ਦਾ ਢੇਰ ਲਾਈ ਬੈਠੀ ਹੈਗੀ, ਦੇਖ ਲੈ ਕਿੰਨੀਆਂ ਪਾਥੀਆਂ ਕਰੀ ਬੈਠੀ ਹੈਗੀ। ਢੇਰ ਲਾਈ ਸੁੱਕੀਆਂ ਸੁੱਕੀਆਂ ਢੇਰ ਸਾਰੀਆਂ ਚੱਕ ਕੇ ਲੈ ਗਈ। ਪਰਮਜੀਤ ਨੂੰ ਕੀ ਦੋਸ਼ ਹੈ ਵਿਚਾਰੀ ਨੂੰ, ਮੈਂ ਵੀ ਸਾਰਾ ਕੁਛ ਵੀ ਨਹੀਂ ਛੱਡਿਆ ਨੇ ਤਾਂ। ਪਰਮਜੀਤ ਉਰੇ ਆ।
ਹਾਂ ਬੇਬੇ ਆ ਗਈ।
ਹਾਂ, ਨਹੀਂ ਤੇਰੀ ਗੱਲ ਸੱਚੀ, ਉਹ ਤਾਂ ਪਾਥੀਆਂ ਦਾ ਢੇਰ ਲਾਈ ਬੈਠੀ ਹੈ, ਸੁੱਕੀਆਂ ਸੁੱਕੀਆਂ ਪਾਥੀਆਂ।
ਕਿਹਦੇ? ਮਨਪ੍ਰੀਤ ਕੇ?
ਹੋਰ ਉਹਨਾਂ ਦੇ ਪਸ਼ੂ ਨੀ ਪਸੇਰਾ ਨੀ।
ਉਹਨਾਂ ਦੇ ਪਾਥੀਆਂ ਕਿੱਥੋਂ ਆ ਗਈਆਂ? ਅੱਛਾ ਜੀ।
ਹਾਂ, ਮੈਂ ਦੇਖ ਕੇ ਆਈ ਆਪਣੀਆਂ ਪਾਥੀਆਂ ਨੇ,
ਦੇਖ ਬੇਬੇ, ਉਹੀ ਗੱਲ ਸੱਚੀ ਹੋਈ ਨਾ।
ਸੱਚੀ ਤਾਂ ਹੋਈ।
ਉਹ ਆਪਾਂ ਬਾਹਰ ਭੇਜ ਲਿਆ ਤੇ ਉਹ ਗਰਨ ਕਰਨ ਲੈ ਗਈ ਚੱਕ ਕੇ।
ਅੱਛਾ, ਅੰਦਰ ਤਾਂ ਨਹੀਂ ਬੈਠੀ ਆਪਦੇ?
ਹਾਂ, ਕੁੰਜੇ ਲਾ ਰੱਖੇ।
ਅੱਛਾ, ਪੁੱਛਿਆ ਨਹੀਂ ਫਿਰ ਤੇ?
ਹਾਂ, ਨਾ ਪੁੱਛਿਆ ਨੀ।
ਅੱਛਾ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਤੈਨੂੰ ਪਤਾ ਲੱਗ ਗਿਆ ਪਾਥੀਆਂ?
ਹੂੰ। ਨਾ ਨਾ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗਿਆ। ਮੈਂ ਝਾਕ ਲਈ, ਹੁਣ ਆਪਦੀ ਚੀਜ਼ ਨੂੰ ਕੋਈ ਭੁੱਲਿਆ?
ਹਾਂ ਹਾਂ, ਇਹ ਤਾਂ ਹੈਗਾ ਹੀ ਹੈ।
ਹਾਂ, ਆਪਣੀਆਂ ਪਾਥੀਆਂ ਨੇ।
ਬਸ ਫਿਰ ਵੀ ਆਊਗੀ ਉਹ ਫਿਰ ਵੀ ਬੇਬੇ, ਫਿਰ ਜੇ ਆਪਣੀਆਂ ਬਾਤ।
ਹਾਂ, ਆਊਗੀ। ਹੁਣ ਮੈਂ ਇੱਥੇ ਬੈਠੀ ਹਾਂ।
ਹਾਂ, ਬਸ ਮੰਜਾ ਡਾਲ ਇੱਥੇ ਨੇੜੇ ਕਰ ਬੇਬੇ, ਮੰਜਾ ਬਾਹਰ ਦੇ ਨੇੜੇ ਕਰ।
ਤੂੰ ਹਾਂ ਹਾਂ
ਹੁਣ ਤਾਂ ਦੋ ਦਿਨ ਪੂਰੀ ਨਿਗਾਹ ਰੱਖਣੀ ਇਹਦੀ।
ਹਾਂ ਹਾਂ, ਉਹ ਹੁਣ ਵੀ।
ਇੱਥੇ ਬਹਿ ਜਾ ਡਾਕੇ, ਇੱਥੇ ਬਹਿ ਜਾ।
ਹਾਂ, ਮੈਂ ਹੱਥ ਧੋਇਆ ਮੈਂ।
ਹੈ ਹੈ ਮੈਨੂੰ ਤਾਂ ਸੁਣ ਕੇ ਹੁਣ ਇੰਨੀ ਘਬਰਾਹਟ ਹੋਈ ਜਾਂਦੀ ਹੈ। ਮੈਂ ਘਰੇ ਨਾ ਜਾ ਕੇ ਆਵਾਂ?
ਹਾਂ, ਤੂੰ ਕਰਵਾਟ ਨਾ ਲਿਆ।
ਘਰੇ ਨਾ ਜਾ ਕੇ ਆਵਾਂ ਬੇਬੇ?
ਹੁਣ ਨਾ ਚੱਕੀ, ਹੁਣ ਨਹੀਂ ਫਿਰ ਚੱਕਦੀ ਏਦੂ ਬਾਅਦ ਜੇ।
ਉਹਨਾਂ ਦੇ ਘਰੇ ਜਾ ਕੇ ਆਵਾਂ ਕਿ
ਨਹੀਂ, ਆਪਾਂ ਇੱਥੋਂ ਹੀ ਫੜਾਂਗੇ ਹੱਥੀ ਰੰਗੀ। ਫੇਰ ਕਲੇਸ਼ਾ।
ਹਾਂ, ਫਿਰ ਐ ਵੀ ਆਊਗੀ ਤਾਂ ਹੈਗੀ ਉਹ।
ਹਾਂ, ਆ ਬੈਠੀ ਆ ਮੈਂ, ਤੂੰ ਕੰਮ ਕਰ ਲੈ।
ਇੱਧਰ ਮੂੰਹ ਕਰਕੇ ਬੈਠੀ ਬੇਬੇ, ਬਿੜਕ ਰੱਖੀ ਹੁਣ ਤੇਰੀ, ਮੈਂ ਆਪੇ ਕੰਮ ਕਰ ਲੂੰ, ਤੇਰੀ ਜ਼ਿੰਮੇਵਾਰੀ ਇਹ ਡਿਊਟੀ ਹੈ ਬਸ।
ਹਾਂ ਹਾਂ, ਜਦੋਂ ਉਹ ਲੰਘਣ ਲੱਗੀ ਨਾ, ਮੈਂ ਮੈਂ ਤੈਨੂੰ ਬ- ਮੈਂ ਤੈਨੂੰ ਬਾਜ ਮਾਰੂੰਗੀ, ਆਪਾਂ ਉਹਨੂੰ ਫੜਾਂਗੇ, ਭਾਵੇਂ ਉਹ ਹੈ ਭਾਵੇਂ ਹੋਰ, ਆਪਾਂ ਫੜਾਂਗੇ।
ਹਾਂ, ਇੱਥੇ ਬੈਠੀ। ਹਾਂ, ਉਹੀ ਹੈ ਚਾਹੇ ਫਿਰ ਜਦੋਂ ਪਾਥੀਆਂ ਤੋਂ ਦੇਖ ਹੀ ਬੇਬੇ, ਫਿਰ ਉਹੀ ਹੈ, ਮੈਂ ਤੈਨੂੰ ਪਹਿਲਾਂ ਦੱਸਿਆ ਨਹੀਂ ਸੀ?
ਹਾਂ, ਮੈਂ ਤੈਨੂੰ ਦੱਸ ਤਾਂ ਦਿੱਤਾ, ਮੇਰੇ ਚਿੱਤ 'ਚ ਹੀ ਸੀਗਾ।
ਹਾਂ
ਮੈਂ ਕਲੇਸ਼ੇ ਦੀ ਮਾਰੀ ਨਹੀਂ ਬੋਲੀ, ਕੀ ਪਾਥੀਆਂ ਦੀ ਗੱਲ ਹੈ, ਹੋਰ ਪੱਥ ਲਾਂਗੇ।
ਹਾਂ, ਪਰ ਵੀ ਉਹਦੇ ਇੱਥੇ ਫੜ ਕੇ ਬੇਇੱਜ਼ਤੀ ਕਰੀ ਸਮਾਰ ਕੇ।
ਹੋਰ ਲੱਗ ਜੂਗੀ, ਲੱਗ ਜੂਗੀ ਲੱਗ।
ਮੇਰੇ ਨਾਲ ਲੱਗ ਜਾਏਂਗੀ ਬੇਬੇ? ਹਾਂ, ਮੇਰੇ ਨਾਲ ਲੱਗ ਜਾਏਂਗੀ, ਉਹਦੀ ਬਣਾਵਾਂਗੇ ਰੇਲ ਅੱਜ। ਮੈਨੂੰ ਤਾਂ ਇੱਥੇ ਹੀ ਬੈਠੀ ਰਹਿ ਬਸ, ਮੈਂ ਆਪੇ ਕਰ ਲੂੰ ਕੰਮ।
ਹੁਣ ਤਾਂ ਪਰਛਾਵਾਂ ਜਿਹਾ ਢਲ ਗਿਆ, ਊਂ ਵੀ ਮੌਸਮ ਠੰਡਾ ਹੋ ਗਿਆ, ਉਦੋਂ ਤਾਂ ਬਾਹਲੀ ਗਰਮੀ ਸੀਗੀ। ਦੇਖਦੀ ਆ ਇੱਕ ਬੱਠਲ ਹੁਣ ਚੱਕ ਲਿਆਉਣੀ ਆ, ਲੋੜ ਹੀ ਨਹੀਂ ਗੈਸ ਭਰਾਉਣ ਦੀ, ਮੈਂ ਤਾਂ ਚੁੱਲ੍ਹੇ ਤੇ ਕਰ ਲਿਆ ਕਰੂੰ। ਆ ਇੱਥੋਂ ਭਾਈ ਆਉਂਦਾ ਹੁੰਦਾ ਉਹ ਉਹਦੇ ਵਾਲਾ ਤੌੜੇ ਕੋਲ ਕੁੰਡਿਆਂ ਜਿਹੇ ਵਾਲਾ, ਉਹਨਾਂ ਤੋਂ ਇੱਕ ਪੱਕਾ ਚੁੱਲ੍ਹਾ ਲੈ ਕੇ ਰੱਖ ਲੂੰਗੀ। ਥਾਂ ਤਾਂ ਕੱਚਾ ਹੈ ਹੀ ਨਹੀਂ, ਆਹ ਕੱਚਾ ਜਿਹਾ ਬਰਾਂਡਾ ਟੁੱਟਿਆ ਜਿਹਾ, ਉੱਥੇ ਚੁੱਲ੍ਹੇ ਬਣਾ ਲੂੰਗੀ ਥੋੜਾ ਜਿਹਾ ਥਾਂ ਜਿਹਾ, ਉੱਥੇ ਪੱਕਾ ਚੁੱਲ੍ਹਾ ਲੈ ਕੇ ਜੜ ਲੂੰਗੀ, ਫਿਰ ਹੋਰ ਪਾਥੀਆਂ ਤੇ ਹੀ ਕਰ ਲਿਆ ਕਰੂੰ ਕੰਮ। ਮੈਂ ਤਾਂ ਪਿਛਲੇ ਸਾਲ ਵੀ ਬਥੇਰਾ ਦਾਲ ਲਾਇਆ ਸੀ, ਦੇਖੀ ਜਾਊ, ਮੈਂ ਸਿਲੰਡਰ ਭਰਾਉਂਦੀ ਨਹੀਂ ਐਤਕੀ। ਬੋਝ ਕੇ ਦਿਨ ਚੱਕ ਲਿਆ, ਮੂੰਹ ਤੋਂ ਬਾਹਰ ਵੀ ਖੋਲੀ ਬੈਠੀਆਂ ਨੇ। ਚੱਲ ਦੇਖੀ ਜਾਊ, ਆਈ ਲੈਣੀ ਆ ਪੰਜ ਸੱਤ ਜਿਹੜੀਆਂ ਪਈਆਂ, ਉਹ ਤਾਂ ਇੰਨੀਆਂ ਹੈ ਹੀ ਨਹੀਂ ਸੁੱਕੀਆਂ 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 ਤਾਂ ਨਹੀਂ। ਮੈਨੂੰ ਲੱਗਦਾ ਤਾਈ ਸਾਹਮਣੇ ਬੈਠੀ ਸੀਗੀ, ਮੈਨੂੰ ਸ਼ੱਕ ਪਿਆ ਕਿ ਸੱਚੀ ਬੈਠੀ ਸੀ, ਸ਼ੱਕ ਹੀ ਪਿਆ ਹੋਊ। ਚੱਲ ਪਾਈ ਲੈਣੀ ਚਾਰ ਪਾਥੀਆਂ ਹੋਰ। ਹਾਏ ਨੀ ਮੈਂ ਮਰ ਜਾ, ਬੱਠਲ ਦਾ ਬਾਹਲਾ ਖੜਕਾ ਹੋ ਗਿਆ, ਹਾਏ ਨੀ ਪਤਾ ਬਾਹਰ ਨਿਕਲਿਆ ਮੈਂ ਸੁਣ ਕੇ।
ਪਰਮਜੀਤ,
ਹਾਂ ਬੇਬੇ, ਤੜਕਾ ਲਾਉਂਦੀ ਸੀ ਸਬਜ਼ੀ ਨੂੰ।
ਉਹ ਸ਼ਿਕਾਰ ਤਾਂ ਲੰਘ ਗਿਆ।
ਅੱਛਾ ਜੀ, ਪਾਥੀਆਂ ਚੱਕਣ ਆ ਗਈ?
ਹੋਰ ਹੋਰ ਚੱਕੀ ਜਾਂਦੀ ਆ।
ਕੌਣ ਆਈ ਹੈ? ਓਏ ਮਨਪ੍ਰੀਤ, ਆ ਕਿੱਧਰ ਜਾਨੀ ਆ ਬੱਠਲ ਚੱਕੀ?
ਨਹੀਂ, ਮੈਂ ਪਰਸੋਂ ਦੇਖ ਕੇ ਢੇਰ ਲੱਗਿਆ ਪਿਆ।
ਤੈਨੂੰ ਸ਼ਰਮ ਨਹੀਂ ਆਉਂਦੀ ਕੁੜੇ? ਤੂੰ ਰੋਜ਼ ਆ ਜਾਨੀ ਆ ਸਾਡੇ ਪਾਥੀਆਂ ਚੱਕਣ।
ਨਹੀਂ ਨਹੀਂ, ਫੜਦਾ ਨਹੀਂ ਬੋਤੇ, ਫੜਦਾ ਨਹੀਂ ਬੋਤੇ,
ਮੈਂ ਰੋਜ਼ ਕਦੋਂ ਆਉਣੀ? ਤੈਨੂੰ ਕੌਣ ਕਹਿੰਦਾ ਵੀ ਮੈਂ ਰੋਜ਼ ਆਉਣੀ ਹੈਗੀ?
ਆ ਕੀ ਕਰੀ ਜਾਨੀ ਹੁਣ?
ਇੱਥੋਂ ਫੜਦਾ ਨਹੀਂ ਬੋਤੇ ਜੀ।
ਇਹ ਤਾਂ ਮੈਂ ਮੈਂ ਤਾਂ ਉਧਰੋਂ ਨਹੀਂ ਆਈ ਸੀ, ਇੱਥੇ ਮੇਰਾ ਬੱਠਲ ਡਿੱਗ ਗਿਆ, ਮੈਂ ਉਹ ਚੱਕਦੀ ਸੀ।
ਮਸਾਂ ਪੱਕਦੀ ਆ ਦੋ ਜਕਾਂ ਦਾ ਜਵਾਕ ਦੀ।
ਸਿਰ ਪਾੜ ਦੂੰ ਮਾਰ ਕੇ ਬੱਠਲ ਤੇਰੇ
ਪਾਥੀਆਂ ਖਿਲਰ ਗਈਆਂ ਮੇਰੇ।
ਹਾਂ, ਕੀ ਹਾਲ ਕਰਦੀ ਹੈਗੀ,
ਸਿਰ 'ਚ।
ਮੈਂ ਤਾਂ ਉਧਰੋਂ ਆਈ ਸੀ, ਇੱਥੇ ਉਲਟ ਗਿਆ ਬੱਠਲ, ਮੈਂ ਉਹ ਚੱਕ ਕੇ ਆਪਦੀਆਂ ਪਾਥੀਆਂ ਪਾਉਣ ਲੱਗ ਗਈ।
ਢੇਰ ਲਾ ਲੈਣੇ ਤੇ ਚੱਕ ਚੱਕ ਕੇ ਉੱਥੇ।
ਚੱਕ ਬੱਠਲ ਜਾ, ਤਿੱਤਰ ਹੋ ਜਾ, ਬੰਨ ਇਹਨੂੰ ਬੇਬੇ। ਮੈਂ ਤਾਂ ਕਹਿੰਦੀ ਆ ਨਾ, ਤੂੰ ਰੋਜ਼ ਲੈ ਜਾਨੀ ਆ ਪਾਥੀਆਂ ਚੱਕ ਕੇ, ਤੈਨੂੰ ਡਰ ਹੀ ਨੀ ਲੱਗਦਾਗਾ?
ਤੈਨੂੰ ਕਿ ਸੁਪਨੇ ਆਉਂਦੇ ਆ ਵੀ ਮੈਂ ਤੁਹਾਡੀਆਂ ਪਾਥੀਆਂ ਚੱਕੀਆਂ ਨੇ? ਤੈਨੂੰ ਸੁਪਨੇ ਆਉਂਦੇ ਆ? ਤੂੰ ਮੈਨੂੰ ਉੱਤੋਂ ਦੇਖਿਆ ਸੀ?
ਮੈਂ ਦੇਖ ਕੇ ਹੀ ਤੁਹਾਡੇ ਘਰੇ ਪਈਆਂ ਆਹ ਹੁਣ ਪਾਈ ਤਾਂ ਜਾਂਦੀ ਆ ਤੇ ਰੰਗੀ ਤਾਂ ਤੈਨੂੰ ਵੜਦੇ ਆ।
ਮੇਰੀ ਸੱਸ ਦੇਖ ਕੇ ਆਈ ਤੁਹਾਡੇ ਪਾਥੀਆਂ ਪਈਆਂ। ਤੂੰ ਮੈਥੋਂ ਗੁੱਤਨੀ ਨਾ ਪਟਾ ਲਈ।
ਤੁਹਾਡੀਆਂ ਪਾਥੀਆਂ ਦੇ ਨਾਂ ਲਿਖਿਆ ਤੁਹਾਡਾ?
ਲੈ, ਜਦੋਂ ਅਸੀਂ ਪੱਥਦੇ ਆ ਹੁਣ ਤੇ
ਨਾ ਹਜੇ ਤੂੰ ਢਾਉਣੀ ਹੈਗੀ, ਨਾ ਤੂੰ ਪਾਥੀਆਂ ਚੱਕ ਚੱਕ ਲੈ ਜਾਂਦੀ, ਨਾ ਤੂੰ ਢਾਉਣੀ ਹੈ, ਸਾਨੂੰ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ।
ਪਾਥੀਆਂ ਤਾਂ ਉਹਨਾਂ ਦੀਆਂ ਵੀ ਪਈਆਂ ਨੇ। ਫੜਨੀ ਚੱਕੀ ਪਾਥੀਆਂ ਤਾਂ ਉਹਨਾਂ ਦੀਆਂ ਚੱਕੀਆਂ ਸੀ ਮੈਂ।
ਫੜਨੀ ਇਹਨੂੰ,
ਆਏ ਕਿ ਫੜ ਤੂੰ ਮਾਰੀ ਫਿਰ ਮੇਰੇ ਬੱਠਲ।
ਹੁਣ ਬੋਲ ਲਈ ਤੂੰ, ਹੁਣ ਬੋਲ, ਹੁਣ ਬੋਲੀ ਤੂੰ, ਬੋਲ ਬੋਲ ਕੇ ਬੱਠਲ ਨਾ ਸਿਰ ਪਾੜ ਦੂੰ ਤੇਰਾ ਮੈਂ।
ਫੜ ਫੜ, ਮਾਰ ਮਾਰ ਮਾਰ।